ਪੰਜਾਬ ਦੀ ਨਵੀਂ ਫ਼ਿਲਮ Mansooba ਨਵੇਂ ਸਾਲ ਤੇ ਨਵੀਂ ਸੋਚ ਦੇ ਨਾਲ ਪੰਜ ਜਨਵਰੀ ਨੂੰ ਵੱਡੇ ਪਰਦੇ ਤੇ ਆਉਣ ਦੇ ਲਈ ਤਿਆਰ ਹੈ। ਫ਼ਿਲਮ ਰਾਣਾ ਰਣਬੀਰ ਵੱਲੋਂ ਲਿਖੀ ਤੇ ਨਿਰਦੇਸ਼ ਕੀਤੀ ਗਈ ਹੈ। ਇਸ ਫ਼ਿਲਮ ਦੇ ਵਿੱਚ ਹਰ ਇੱਕ ਕਿਰਦਾਰ ਦਿਲ ਨੂੰ ਛੂਹ ਲੈਣ ਵਾਲਾ ਹੈ, ਪਰ ਇੱਕ ਕਿਰਦਾਰ ਅਜਿਹਾ ਹੈ ਜਿਸ ਨੇ ਸਭ ਦਾ ਧਿਆਨ ਆਪਣੇ ਵੱਲ ਖਿੱਚਿਆ। ਜੀ ਹਾਂ, ਇੱਥੇ ਗੱਲ ਹੋ ਰਹੀ ਹੈ Navdeep Singh ਦੀ, ਜੋ ਕਿ ਇਸ ਫ਼ਿਲਮ ਦੇ ਮੁੱਖ ਕਿਰਦਾਰ ਵਜੋਂ ਉੱਭਰ ਕੇ ਸਾਹਮਣੇ ਆਇਆ। Navdeep Singh ਨੇ ਪੰਜਾਬੀ ਇੰਡਸਟਰੀ 'ਚ ਕਈ ਫਿਲਮਾਂ 'ਚ ਕੰਮ ਕੀਤਾ ਹੈ, ਪਰ ਇਹ ਉਹਨਾਂ ਦੀ ਪਹਿਲੀ ਫਿਲਮ ਬਣੀ ਹੈ ਜਿਸ ਵਿੱਚ ਉਹਨਾਂ ਨੂੰ ਮੁੱਖ ਕਿਰਦਾਰ ਵਜੋਂ ਦਿਖਾਇਆ ਗਿਆ। ਕਿਹਾ ਜਾਂਦਾ ਹੈ ਕਿ Navdeep Singh ਨੇ ਕਈ ਸਾਲ ਪਹਿਲਾਂ ਰਾਣਾ ਰਣਬੀਰ ਨੂੰ ਮੈਸੇਜ ਕੀਤਾ ਸੀ ਤੇ ਇੰਨੇ ਲੰਬੇ ਸਬਰ ਤੋਂ ਬਾਅਦ ਨਵਦੀਪ ਨੂੰ ਰਾਣਾ ਰਣਬੀਰ ਦੀ ਨਵੀਂ ਫ਼ਿਲਮ Mansooba 'ਚ ਮੁੱਖ ਕਿਰਦਾਰ ਵਜੋਂ ਦਿਖਾਇਆ ਗਿਆ। ਅੱਗੋਂ Navdeep Singh ਨੇ ਵੀ ਸਾਬਿਤ ਕੀਤਾ ਹੈ ਕਿ ਰਾਣਾ ਰਣਬੀਰ ਨੇ ਨਵਦੀਪ ਨੂੰ ਲੈ ਕੇ ਜੋ ਫੈਸਲਾ ਲਿਆ ਸੀ, ਉਹ ਬਿਲਕੁਲ ਸਹੀ ਸੀ। ਦੱਸ ਦਈਏ ਕਿ ਨਵਦੀਪ ਨੇ Mansooba 'ਚ ਆਪਣੇ ਟਰਾਂਸਫਾਰਮਿੰਗ ਕਿਰਦਾਰ ਦੇ ਨਾਲ ਸਭ ਦਾ ਦਿਲ ਜਿੱਤਿਆ। ਸੋ ਤੁਸੀਂ ਕਮੈਂਟ ਕਰਕੇ ਦੱਸੋ ਕਿ ਇਸ ਫਿਲਮ ਦੇ ਟ੍ਰੇਲਰ 'ਚ ਨਵਦੀਪ ਦੇ ਕਿਰਦਾਰ ਦੀ ਝਲਕ ਤੋਂ ਤੁਸੀਂ ਕਿੰਨਾ ਕੁ ਪ੍ਰਭਾਵਿਤ ਹੋਏ ਹੋ। ਪੰਜਾਬ ਦੀ ਨਵੀਂ ਫ਼ਿਲਮ Mansooba ਨਵੇਂ ਸਾਲ ਤੇ ਨਵੀਂ ਸੋਚ ਦੇ ਨਾਲ ਪੰਜ ਜਨਵਰੀ ਨੂੰ ਵੱਡੇ ਪਰਦੇ ਤੇ ਆਉਣ ਦੇ ਲਈ ਤਿਆਰ ਹੈ। ਫ਼ਿਲਮ ਰਾਣਾ ਰਣਬੀਰ ਵੱਲੋਂ ਲਿਖੀ ਤੇ ਨਿਰਦੇਸ਼ ਕੀਤੀ ਗਈ ਹੈ। ਇਸ ਫ਼ਿਲਮ ਦੇ ਵਿੱਚ ਹਰ ਇੱਕ ਕਿਰਦਾਰ ਦਿਲ ਨੂੰ ਛੂਹ ਲੈਣ ਵਾਲਾ ਹੈ, ਪਰ ਇੱਕ ਕਿਰਦਾਰ ਅਜਿਹਾ ਹੈ ਜਿਸ ਨੇ ਸਭ ਦਾ ਧਿਆਨ ਆਪਣੇ ਵੱਲ ਖਿੱਚਿਆ। ਜੀ ਹਾਂ, ਇੱਥੇ ਗੱਲ ਹੋ ਰਹੀ ਹੈ Navdeep Singh ਦੀ, ਜੋ ਕਿ ਇਸ ਫ਼ਿਲਮ ਦੇ ਮੁੱਖ ਕਿਰਦਾਰ ਵਜੋਂ ਉੱਭਰ ਕੇ ਸਾਹਮਣੇ ਆਇਆ। Navdeep Singh ਨੇ ਪੰਜਾਬੀ ਇੰਡਸਟਰੀ 'ਚ ਕਈ ਫਿਲਮਾਂ 'ਚ ਕੰਮ ਕੀਤਾ ਹੈ, ਪਰ ਇਹ ਉਹਨਾਂ ਦੀ ਪਹਿਲੀ ਫਿਲਮ ਬਣੀ ਹੈ ਜਿਸ ਵਿੱਚ ਉਹਨਾਂ ਨੂੰ ਮੁੱਖ ਕਿਰਦਾਰ ਵਜੋਂ ਦਿਖਾਇਆ ਗਿਆ। ਕਿਹਾ ਜਾਂਦਾ ਹੈ ਕਿ Navdeep Singh ਨੇ ਕਈ ਸਾਲ ਪਹਿਲਾਂ ਰਾਣਾ ਰਣਬੀਰ ਨੂੰ ਮੈਸੇਜ ਕੀਤਾ ਸੀ ਤੇ ਇੰਨੇ ਲੰਬੇ ਸਬਰ ਤੋਂ ਬਾਅਦ ਨਵਦੀਪ ਨੂੰ ਰਾਣਾ ਰਣਬੀਰ ਦੀ ਨਵੀਂ ਫ਼ਿਲਮ Mansooba 'ਚ ਮੁੱਖ ਕਿਰਦਾਰ ਵਜੋਂ ਦਿਖਾਇਆ ਗਿਆ। ਅੱਗੋਂ Navdeep Singh ਨੇ ਵੀ ਸਾਬਿਤ ਕੀਤਾ ਹੈ ਕਿ ਰਾਣਾ ਰਣਬੀਰ ਨੇ ਨਵਦੀਪ ਨੂੰ ਲੈ ਕੇ ਜੋ ਫੈਸਲਾ ਲਿਆ ਸੀ, ਉਹ ਬਿਲਕੁਲ ਸਹੀ ਸੀ। ਦੱਸ ਦਈਏ ਕਿ ਨਵਦੀਪ ਨੇ Mansooba 'ਚ ਆਪਣੇ ਟਰਾਂਸਫਾਰਮਿੰਗ ਕਿਰਦਾਰ ਦੇ ਨਾਲ ਸਭ ਦਾ ਦਿਲ ਜਿੱਤਿਆ। ਸੋ ਤੁਸੀਂ ਕਮੈਂਟ ਕਰਕੇ ਦੱਸੋ ਕਿ ਇਸ ਫਿਲਮ ਦੇ ਟ੍ਰੇਲਰ 'ਚ ਨਵਦੀਪ ਦੇ ਕਿਰਦਾਰ ਦੀ ਝਲਕ ਤੋਂ ਤੁਸੀਂ ਕਿੰਨਾ ਕੁ ਪ੍ਰਭਾਵਿਤ ਹੋਏ ਹੋ। ਪੰਜਾਬ ਦੀ ਨਵੀਂ ਫ਼ਿਲਮ Mansooba ਨਵੇਂ ਸਾਲ ਤੇ ਨਵੀਂ ਸੋਚ ਦੇ ਨਾਲ ਪੰਜ ਜਨਵਰੀ ਨੂੰ ਵੱਡੇ ਪਰਦੇ ਤੇ ਆਉਣ ਦੇ ਲਈ ਤਿਆਰ ਹੈ। ਫ਼ਿਲਮ ਰਾਣਾ ਰਣਬੀਰ ਵੱਲੋਂ ਲਿਖੀ ਤੇ ਨਿਰਦੇਸ਼ ਕੀਤੀ ਗਈ ਹੈ। ਇਸ ਫ਼ਿਲਮ ਦੇ ਵਿੱਚ ਹਰ ਇੱਕ ਕਿਰਦਾਰ ਦਿਲ ਨੂੰ ਛੂਹ ਲੈਣ ਵਾਲਾ ਹੈ, ਪਰ ਇੱਕ ਕਿਰਦਾਰ ਅਜਿਹਾ ਹੈ ਜਿਸ ਨੇ ਸਭ ਦਾ ਧਿਆਨ ਆਪਣੇ ਵੱਲ ਖਿੱਚਿਆ। ਜੀ ਹਾਂ, ਇੱਥੇ ਗੱਲ ਹੋ ਰਹੀ ਹੈ Navdeep Singh ਦੀ, ਜੋ ਕਿ ਇਸ ਫ਼ਿਲਮ ਦੇ ਮੁੱਖ ਕਿਰਦਾਰ ਵਜੋਂ ਉੱਭਰ ਕੇ ਸਾਹਮਣੇ ਆਇਆ। Navdeep Singh ਨੇ ਪੰਜਾਬੀ ਇੰਡਸਟਰੀ 'ਚ ਕਈ ਫਿਲਮਾਂ 'ਚ ਕੰਮ ਕੀਤਾ ਹੈ, ਪਰ ਇਹ ਉਹਨਾਂ ਦੀ ਪਹਿਲੀ ਫਿਲਮ ਬਣੀ ਹੈ ਜਿਸ ਵਿੱਚ ਉਹਨਾਂ ਨੂੰ ਮੁੱਖ ਕਿਰਦਾਰ ਵਜੋਂ ਦਿਖਾਇਆ ਗਿਆ।
ਕਿਹਾ ਜਾਂਦਾ ਹੈ ਕਿ Navdeep Singh ਨੇ ਕਈ ਸਾਲ ਪਹਿਲਾਂ ਰਾਣਾ ਰਣਬੀਰ ਨੂੰ ਮੈਸੇਜ ਕੀਤਾ ਸੀ ਤੇ ਇੰਨੇ ਲੰਬੇ ਸਬਰ ਤੋਂ ਬਾਅਦ ਨਵਦੀਪ ਨੂੰ ਰਾਣਾ ਰਣਬੀਰ ਦੀ ਨਵੀਂ ਫ਼ਿਲਮ Mansooba 'ਚ ਮੁੱਖ ਕਿਰਦਾਰ ਵਜੋਂ ਦਿਖਾਇਆ ਗਿਆ ਹੈ। ਅੱਗੋਂ Navdeep Singh ਨੇ ਵੀ ਸਾਬਿਤ ਕੀਤਾ ਹੈ ਕਿ ਰਾਣਾ ਰਣਬੀਰ ਨੇ ਨਵਦੀਪ ਨੂੰ ਲੈ ਕੇ ਜੋ ਫੈਸਲਾ ਲਿਆ ਸੀ, ਉਹ ਬਿਲਕੁਲ ਸਹੀ ਸੀ। ਦੱਸ ਦਈਏ ਕਿ ਨਵਦੀਪ ਨੇ Mansooba 'ਚ ਆਪਣੇ ਟਰਾਂਸਫਾਰਮਿੰਗ ਕਿਰਦਾਰ ਦੇ ਨਾਲ ਸਭ ਦਾ ਦਿਲ ਜਿੱਤਿਆ। ਸੋ ਤੁਸੀਂ ਕਮੈਂਟ ਕਰਕੇ ਦੱਸੋ ਕਿ ਇਸ ਫਿਲਮ ਦੇ ਟ੍ਰੇਲਰ 'ਚ ਨਵਦੀਪ ਦੇ ਕਿਰਦਾਰ ਦੀ ਝਲਕ ਤੋਂ ਤੁਸੀਂ ਕਿੰਨਾ ਕੁ ਪ੍ਰਭਾਵਿਤ ਹੋਏ ਹੋ। ਪੰਜਾਬ ਦੀ ਨਵੀਂ ਫ਼ਿਲਮ Mansooba ਨਵੇਂ ਸਾਲ ਤੇ ਨਵੀਂ ਸੋਚ ਦੇ ਨਾਲ ਪੰਜ ਜਨਵਰੀ ਨੂੰ ਵੱਡੇ ਪਰਦੇ ਤੇ ਆਉਣ ਦੇ ਲਈ ਤਿਆਰ ਹੈ। ਫ਼ਿਲਮ ਰਾਣਾ ਰਣਬੀਰ ਵੱਲੋਂ ਲਿਖੀ ਤੇ ਨਿਰਦੇਸ਼ ਕੀਤੀ ਗਈ ਹੈ। ਇਸ ਫਿਲਮ ਦੇ ਵਿੱਚ ਹਰ ਇੱਕ ਕਿਰਦਾਰ ਦਿਲ ਨੂੰ ਛੂਹ ਲੈਣ ਵਾਲਾ ਹੈ, ਪਰ ਇੱਕ ਕਿਰਦਾਰ ਅਜਿਹਾ ਹੈ ਜਿਸ ਨੇ ਸਭ ਦਾ ਧਿਆਨ ਆਪਣੇ ਵੱਲ ਖਿੱਚਿਆ। ਜੀ ਹਾਂ, ਇੱਥੇ ਗੱਲ ਹੋ ਰਹੀ ਹੈ Navdeep Singh ਦੀ, ਜੋ ਕਿ ਇਸ ਫਿਲਮ ਦੇ ਮੁੱਖ ਕਿਰਦਾਰ ਵਜੋਂ ਉੱਭਰ ਕੇ ਸਾਹਮਣੇ ਆਇਆ। Navdeep Singh ਨੇ ਪੰਜਾਬੀ ਇੰਡਸਟਰੀ 'ਚ ਕਈ ਫਿਲਮਾਂ 'ਚ ਕੰਮ ਕੀਤਾ ਹੈ, ਪਰ ਇਹ ਉਹਨਾਂ ਦੀ ਪਹਿਲੀ ਫਿਲਮ ਬਣੀ ਹੈ ਜਿਸ ਵਿੱਚ ਉਹਨਾਂ ਨੂੰ ਮੁੱਖ ਕਿਰਦਾਰ ਵਜੋਂ ਦਿਖਾਇਆ ਗਿਆ। ਕਿਹਾ ਜਾਂਦਾ ਹੈ ਕਿ Navdeep Singh ਨੇ ਕਈ ਸਾਲ ਪਹਿਲਾਂ ਰਾਣਾ ਰਣਬੀਰ ਨੂੰ ਮੈਸੇਜ ਕੀਤਾ ਸੀ ਤੇ ਇੰਨੇ ਲੰਬੇ ਸਬਰ ਤੋਂ ਬਾਅਦ ਨਵਦੀਪ ਨੂੰ ਰਾਣਾ ਰਣਬੀਰ ਦੀ ਨਵੀਂ ਫ਼ਿਲਮ Mansooba 'ਚ ਮੁੱਖ ਕਿਰਦਾਰ ਵਜੋਂ ਦਿਖਾਇਆ ਗਿਆ। ਅੱਗੋਂ Navdeep Singh ਨੇ ਵੀ ਸਾਬਿਤ ਕੀਤਾ ਹੈ ਕਿ ਰਾਣਾ ਰਣਬੀਰ ਨੇ ਨਵਦੀਪ ਨੂੰ ਲੈ ਕੇ ਜੋ ਫੈਸਲਾ ਲਿਆ ਸੀ, ਉਹ ਬਿਲਕੁਲ ਸਹੀ ਸੀ। ਦੱਸ ਦਈਏ ਕਿ ਨਵਦੀਪ ਨੇ Mansooba 'ਚ ਆਪਣੇ ਟਰਾਂਸਫਾਰਮਿੰਗ ਕਿਰਦਾਰ ਦੇ ਨਾਲ ਸਭ ਦਾ ਦਿਲ ਜਿੱਤਿਆ। ਸੋ ਤੁਸੀਂ ਕਮੈਂਟ ਕਰਕੇ ਦੱਸੋ ਕਿ ਇਸ ਫਿਲਮ ਦੇ ਟ੍ਰੇਲਰ 'ਚ ਨਵਦੀਪ ਦੇ ਕਿਰਦਾਰ ਦੀ ਝਲਕ ਤੋਂ ਤੁਸੀਂ ਕਿੰਨਾ ਕੁ ਪ੍ਰਭਾਵਿਤ ਹੋਏ ਹੋ।